ਵੇ, ਠੋਕਰਾਂ ਨਾ ਮਾਰ ਵੇ, ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ, ਰਾਵੀ ਦਿਆ ਪਾਣੀਆ। ਵੇਖੀਂ ਕਿਤੇ ਤੂੰ ਵੀ ਅੱਜ ਕਰ ਬੈਠੀ ਮਾਣ ਨਾ। ਵੇਖੀਂ ਕਿਤੇ ਤੂੰ ਵੀ ਅੱਜ ਕਰ ਬੈਠੀ ਮਾਣ ਨਾ। ਹੌਲੀ ਹੌਲੀ ਵਗ ਕਿਤੇ ਛਾਲੇ ਫੁੱਟ ਜਾਣ ਨਾ। ਹੌਲੀ ਹੌਲੀ ਵਗ ਕਿਤੇ ਛਾਲੇ ਫੁੱਟ ਜਾਣ ਨਾ, ਛਾਲੇ ਫੁੱਟ ਜਾਣ ਨਾ। ਇਸ ਹੀ ਬਹਾਨੇ ਕਿਤੇ ਹੋ ਗਿਆ ਦੀਦਾਰ ਵੇ, ਇਸ ਹੀ ਬਹਾਨੇ ਕਿਤੇ ਹੋ ਗਿਆ ਦੀਦਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ, ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦਿਆ ਪਾਣੀਆ, ਰਾਵੀ ਦਿਆ ਪਾਣੀਆ, ਤੂੰ ਠੋਕਰਾਂ ਨਾ ਮਾਰ ਵੇ, ਠੋਕਰਾਂ ਨਾ ਮਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਪ੍ਰੀਤਮ ਦੇ ਪਿੰਡੇ ਉੱਤੇ ਚਮਕਦੇ ਜੋ ਛਾਲੇ ਨੇ। ਪ੍ਰੀਤਮ ਦੇ ਪਿੰਡੇ ਉੱਤੇ ਚਮਕਦੇ ਜੋ ਛਾਲੇ ਨੇ। ਜ਼ਾਲਮਾਂ ਨੇ ਕਾਹਤੋਂ ਇੰਨੇ ਦੇਗ ਚ ਉਬਾਲੇ ਨੇ।
ਮੱਥਾ ਨੀ ਟੇਕੀ ਦਾ ਹੁੰਦਾ, ਏਦਾਂ ਰੱਖ ਕੇ ਆ ਜਾਈਦਾ ਹੁੰਦਾ।
ਮੱਥਾ ਨਹੀਂ ਟੇਕੀ ਦਾ ਹੁੰਦਾ।
ਜ਼ਾਲਮਾਂ ਨੇ ਕਾਹਤੋਂ ਇਹਨਾਂ ਦੇਗ 'ਚ ਉਬਾਲੇ ਨੇ, ਦੇਗ 'ਚ ਉਬਾਲੇ ਨੇ। ਉਗਵਿਆ ਚੰਦ ਇਹ ਤਾਂ ਆਪ ਕਰਤਾਰ ਏ, ਉਗਵਿਆ ਚੰਦ ਇਹ ਤਾਂ ਆਪ ਕਰਤਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦਿਆ ਪਾਣੀਆ, ਰਾਵੀ ਦਿਆ ਪਾਣੀਆ, ਤੂੰ ਠੋਕਰਾਂ ਨਾ ਮਾਰ ਵੇ, ਠੋਕਰਾਂ ਨਾ ਮਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ, ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ, ਮਾਹੀ ਦੇ ਸਰੀਰ ਉੱਤੇ। ਦੇਖੀਂ ਕਿਤੇ ਤੂੰ ਵੀ ਅੱਜ ਕਰ ਬੈਠੀ ਮਾਣ ਨਾ, ਦੇਖੀਂ ਕਿਤੇ ਤੂੰ ਵੀ ਅੱਜ ਕਰ ਬੈਠੀ ਮਾਣ ਨਾ। ਹੌਲੀ ਹੌਲੀ ਵਗ ਕਿਤੇ ਛਾਲੇ ਫੁੱਟ
ਜਾਣ ਨਾ।
ਹੌਲੀ ਹੌਲੀ ਵਗ
ਕਿਤੇ ਛਾਲੇ ਫੁੱਟ ਜਾਣ ਨਾ, ਛਾਲੇ ਫੁੱਟ ਜਾਣ ਨਾ।
ਇਸੇ ਹੀ ਬਹਾਨੇ ਕਿਤੇ, ਇਸੇ ਹੀ ਬਹਾਨੇ ਕਿਤੇ ਹੋ ਗਿਆ ਦੀਦਾਰ ਵੇ, ਇਸੇ ਹੀ ਬਹਾਨੇ ਕਿਤੇ ਹੋ ਗਿਆ ਦੀਦਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਰਾਵੀ ਦਿਆ ਪਾਣੀਆ, ਰਾਵੀ ਦਿਆ ਪਾਣੀਆ, ਤੂੰ ਠੋਕਰਾਂ ਨਾ ਮਾਰ ਵੇ, ਠੋਕਰਾਂ ਨਾ ਮਾਰ ਵੇ। ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ, ਛਾਲੇ ਬੇਸ਼ੁਮਾਰ ਵੇ, ਛਾਲੇ ਬੇਸ਼ੁਮਾਰ ਵੇ।
ਵਾਹਿਗੁਰੂ।
ਰਾਵੀ ਦਿਆ ਪਾਣੀਆਂ ਤੂੰ ਠੋਕਰਾਂ ਨਾ ਮਾਰ ਵੇ, ਮਾਹੀ ਦੇ ਸਰੀਰ ਉੱਤੇ ਛਾਲੇ ਬੇਸ਼ੁਮਾਰ ਵੇ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਇੱਥੇ ਤਕਰੀਬਨ ਦਾਸਾਂ ਦੇ ਸਮੇਂ ਦੀ ਸਮਾਪਤੀ। ਸਤਿਗੁਰੂ ਪਾਤਸ਼ਾਹ ਨੇ ਉਸ ਰਾਵੀ ਦੇ ਕਿਨਾਰੇ ਦੇ ਉੱਤੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦੀ ਬਾਣੀ ਪੜ੍ਹੀ। ਧਿਆਨ ਦਿਓ ਗੁਰੂ ਪਿਆਰੇ, ਇਹ ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਤਲ ਹੋਣ ਤੋਂ ਪਹਿਲਾਂ ਪੜ੍ਹੀ ਸੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਪੁਰਾਣਾ ਜੀ, ਭਾਈ ਲੰਗਾਹ ਜੀ, ਜਿੰਨੇ ਵੀ ਸ਼ਹੀਦ ਹੋਏ ਗੁਰੂ ਦੇ ਪਿਆਰੇ, ਉਹਨਾਂ ਨੇ ਜਪਜੀ ਸਾਹਿਬ ਦੀ ਬਾਣੀ ਪੜ੍ਹੀ। ਇੰਨੀ ਤਾਕਤ ਹੈ ਜਪਜੀ ਸਾਹਿਬ ਦੇ ਵਿੱਚ। ਸੋ ਇਸ ਕਰਕੇ ਗੁਰੂ ਸਾਹਿਬ ਨੇ ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਇਸ਼ਨਾਨ ਕੀਤਾ ਤੇ ਗੁਰੂ ਪਿਆਰਿਓ, ਉਹ ਸਰੀਰ ਜਿਹੜਾ ਸੀ ਤਿਆਗਣਾ ਕੀਤਾ ਰਾਵੀ ਦੇ ਕਿਨਾਰੇ। ਔਰ ਇੱਕ ਬਚਨ ਕੀਤਾ, ਕਹਿਣ ਲੱਗੇ, ਚੰਦੂ, ਇੱਕ ਸਮਾਂ ਹੁਣ ਇਦਾਂ ਦਾ ਆਵੇਗਾ, ਹੁਣ ਕਿਸੇ ਨੂੰ ਸ਼ਬਦਾਂ ਦੇ ਨਾਲ ਸਮਝਾਉਣ ਦਾ ਸਮਾਂ ਨਹੀਂ ਹੈ, ਹੁਣ ਸ਼ਸਤਰਾਂ ਦੇ ਨਾਲ ਸਮਝਾਇਆ ਜਾਏਗਾ। ਮੇਰਾ ਸਾਹਿਬਜ਼ਾਦਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸ਼ਸਤਰ ਤਿਆਰ ਕਰਨਗੇ, ਘੋੜੇ ਤਿਆਰ ਕਰਨਗੇ, ਫੌਜ ਤਿਆਰ ਕਰਨਗੇ ਔਰ ਤੇਰੇ ਕੀਤੇ ਹੋਏ ਦੀ ਸਜ਼ਾ ਤੈਨੂੰ ਦੇਣਗੇ। ਗੁਰੂ ਪਿਆਰੇ, ਇਦਾਂ ਹੀ ਹੋਇਆ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਦੋ ਤਲਵਾਰਾਂ ਪਾਈਆਂ ਨੇ, ਇੱਕ ਨਹੀਂ, ਅੱਜ ਤਾਂ ਇੱਕ ਪਾਉਣ ਤੋਂ ਬੜਾ ਡਰਦਾ ਸੀ।